ਇੱਕ ਦਿਨ ਦੇ ਵਿੱਚ ਕਿੰਨੀਆਂ ਕੁ ਦਾਤੀਆਂ ਨੇ ਜਿਹੜੀਆਂ ਤਿਆਰ ਕਰ ਲੈਂਦੇ ਹੋ?
ਤਕਰੀਬਨ ਤਿੰਨ ਚਾਰ ਬੰਦੇ ਦੋ ਢਾਈ ਸੌ ਦਾਤੀ ਤਿਆਰ ਕਰ ਲੈਂਦੇ ਆ।
ਤਿਆਰ ਕਰ ਲੈਂਦੇ
ਜਦੋਂ ਹੱਥੀਂ ਕਟਾਈ ਹੁੰਦੀ ਸੀਗੀ ਉਦੋਂ ਮੰਗ ਬਹੁਤ ਜ਼ਿਆਦਾ ਸੀਗੀ, ਹੁਣ ਉਨੀ ਮੰਗ ਨਹੀਂ ਰਹੀ ਇੰਨੀ।
ਜੀ। ਅੱਛਾ, ਇੱਕ ਮੈਂ ਅ, ਛੋਟੇ ਹੁੰਦੇ ਅਸੀਂ ਗੱਲ ਸੁਣਦੇ ਹੁੰਦੇ ਸੀ ਬਜ਼ੁਰਗਾਂ ਤੋਂ ਕਿ ਜੇਕਰ ਦਾਤੀਆਂ ਲੈਣੀਆਂ ਨੇ ਤਾਂ ਮੰਡੀ ਅਹਿਮਦਗੜ੍ਹ ਦੇ ਵਿੱਚੋਂ ਅੱਠ ਤੋਂ ਦਸ ਟਰੱਕ ਜੇ ਇਕੱਠੇ ਕਰਨੇ ਹੋਣ ਤਾਂ ਹੋ ਜਾਂਦੇ।
ਹੋ ਜਾਂਦੇ ਨੇ ਜੀ ਤਕਰੀਬਨ।
ਕੀ ਇਹ ਗੱਲ ਸੱਚ ਹੈ ਜੀ ਇਹ?
ਇਹ ਸੱਚ ਹੈ ਜੀ।
ਠੀਕ ਹੈ। ਸ਼ੁਰੂਆਤੀ ਅ, ਅ, ਜਿਹੜਾ ਹੈਗਾ ਆ ਉਹ ਸ਼ੁਰੂਆਤ ਹੁੰਦੀ ਕਿੱਥੋਂ ਆ?
ਆਪਣਾ ਕੰਮ ਯਾਨੀ ਕਿ ਸਮਝ ਲਓ ਕਿ ਕਿ ਆਪਾਂ ਇੱਕ ਕਿੰਗ ਹੋ ਗਏ, ਆਪਣੇ ਆਪਣਾ ਖੁਦ ਦਾ ਕੰਮ ਹੋ ਗਿਆ।
ਜੀ।
ਠੀਕ ਹੈ ਨਾ, ਬਾਹਰ ਆਪਾਂ ਕਿਸੇ ਦੇ ਅੰਡਰ ਵਰਕ ਕਰਾਂਗੇ ਅਤੇ ਬਾਕੀ ਵਧੀਆ, ਚਾਹੇ ਚਾਹੇ ਥੋੜ੍ਹਾ ਕਮਾਈਏ, ਵਧੀਆ ਆਪਣੇ ਘਰ ਰਹਿੰਦੇ ਹਾਂ, ਕਿਤੇ ਐਂ ਬਾਹਰ ਉਹ ਨਹੀਂ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਜੋ ਕਣਕ ਦਾ ਜਾਂ ਜੀਰੀ ਦਾ ਝਾੜ ਹੈਗਾ ਵਾ, ਇਹ ਹੱਥੀਂ ਹੱਥੀਂ ਕਟਾਈ ਕਰਨ ਨਾਲ ਜ਼ਿਆਦਾ ਵੱਧਦਾ ਜੀ।
ਜਿਹੜਾ ਉਹਨਾਂ ਦਾ ਰਾ ਮਟੀਰੀਅਲ ਲੈਣਾ, ਉਹ ਅਸੀਂ ਟੈਕਸ ਪੇ ਕਰਕੇ ਲੈਣਾ।
ਹਾਂਜੀ ਹਾਂਜੀ। ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਤੇ ਪੰਜਾਬ ਦੀ ਖੇਤੀ ਦੇ ਵਿੱਚ ਇੱਕ ਔਜ਼ਾਰ ਇਸਤੇਮਾਲ ਕੀਤਾ ਜਾਂਦਾ ਸ਼ੁਰੂ ਤੋਂ ਹੁਣ ਤੱਕ ਵੀ ਉਹ ਇਸਤੇਮਾਲ ਕੀਤਾ ਜਾਂਦਾ ਹੈ, ਦਾਤੀ। ਦਾਤੀ ਦੀ ਅਸਲ 'ਚ ਕਹਾਣੀ ਕੀ ਹੈ, ਦਾਤੀ ਬਣਦੀ ਕਿੱਥੋਂ ਹੈ ਤੇ ਦਾਤੀ ਨੂੰ ਬਣਾਉਣ ਦੇ ਵਿੱਚ ਕੀ ਪ੍ਰਕਿਰਿਆ ਰਹਿੰਦੀ ਹੈ। ਅੱਜ ਅਸੀਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ, ਪਿੰਡ ਨਹੀਂ ਕਸਬਾ ਮੰਡੀ ਅਹਿਮਦਗੜ੍ਹ ਦੇ ਵਿੱਚ ਮੌਜੂਦ ਹਾਂ ਤੇ ਇੱਥੇ ਅਸੀਂ ਇੱਕ ਅਜਿਹੀ ਦੁਕਾਨ ਤੇ ਖੜੇ ਹਾਂ ਜਿੱਥੇ ਬਹੁਤ ਸਾਰੀਆਂ ਦਾਤੀਆਂ ਬਣਾਈ ਜਾਂਦੀਆਂ ਨੇ। ਇਸ ਸ਼ਹਿਰ ਦੇ ਵਿੱਚ ਕਹਿ ਲਈਏ ਤਾਂ ਅਜਿਹੀਆਂ ਦਾਤੀਆਂ ਬਣਾਈਆਂ ਜਾਂਦੀਆਂ ਨੇ ਜੋ ਪੂਰੇ ਭਾਰਤ ਦੇ ਵਿੱਚ ਇੱਥੋਂ ਸਪਲਾਈ ਕੀਤੀਆਂ ਜਾਂਦੀਆਂ ਨੇ। ਤੇ ਆਓ ਬਾਪੂ ਬਲਵੰਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਇਹਨਾਂ ਦੇ ਨਾਲ। ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਹਾਂਜੀ।
ਬਾਪੂ ਜੀ, ਇਹ ਜਿਹੜਾ ਤੁਸੀਂ ਦਾਤੀਆਂ ਬਣਾਉਣ ਦਾ ਕਾਰੋਬਾਰ ਕਰ ਰਹੇ ਹੋ, ਇਹ ਕਿੰਨੇ ਕੁ ਟਾਈਮ ਤੋਂ ਕਰ ਰਹੇ ਹੋ ਜੀ?
ਇਹ ਜੀ ਸੰਨ ਪੈਂਹਠ ਤੋਂ ਮੈਂ ਕਰ ਰਿਹਾ, ਉਸ ਤੋਂ ਪਹਿਲਾਂ ਮੇਰੇ ਪਿਤਾ ਜੀ ਕਰ ਰਹੇ ਸੀ ਅਤੇ ਉਹ ਦੋ ਹਜ਼ਾਰ ਸਤਾਰਾਂ 'ਚ ਪੂਰੇ ਹੋਏ ਨੇ, ਉਹ ਵੀ ਨਾਲ ਹੀ ਸੀਗੇ ਸਾਡੇ।
ਠੀਕ ਹੈ ਜੀ। ਠੀਕ ਹੈ ਜੀ। ਬਾਪੂ ਜੀ, ਤੁਹਾਡੀ ਮੈਨੂੰ ਪਤਾ ਲੱਗਾ ਕੁਆਲੀਫਿਕੇਸ਼ਨ ਆ ਜਿਹੜੀ ਉਹ ਐਮ ਏ ਆ।
ਹਾਂਜੀ।
ਐਮ ਏ ਉਹਨਾਂ ਵੇਲਿਆਂ ਦੀ ਜਦੋਂ ਨੌਕਰੀ ਮਿਲ ਸਕਦੀ ਸੀ, ਤੁਸੀਂ ਇਹ ਅਹ, ਜੱਦੀ ਪੁਰਖੀ ਜਿਹੜਾ ਕੰਮ ਆ ਇਹ ਕਿਉਂ ਜਾਰੀ ਰੱਖਿਆ ਜੀ?
ਮੈਂ ਕਿਹਾ ਜੀ ਤੁਹਾਨੂੰ ਮੈਂ ਇਹ ਅਸੀਂ ਇਉਂ ਜਾਰੀ ਰੱਖਿਆ, ਸਾਡੀ ਕਬੀਲਦਾਰੀ ਸੀ ਵੱਡੀ ਜੀ।
ਠੀਕ ਹੈ ਜੀ।
ਉਦੋਂ ਦੋ ਤਿੰਨ ਸੌ ਰੁਪਈਆ ਤਨਖਾਹ ਹੁੰਦੀ ਸੀਗੀ ਸੰਨ ਬਹੱਤਰ ਪਝੱਤਰ ਦੇ ਵਿੱਚ।
ਠੀਕ ਹੈ ਜੀ। ਠੀਕ ਹੈ।
ਅਤੇ ਉਹ ਪਿਤਾ ਜੀ ਕਹਿੰਦੇ ਕਹਿੰਦੇ ਦੋ ਸੌ ਰੁਪਈਆ ਤੈਨੂੰ ਤਨਖਾਹ ਮਿਲਣੀ ਹੈ, ਢਾਈ ਸੌ ਕਿਤੇ ਲੱਗੇਗਾ, ਬਈ ਇੱਥੇ ਆਪਾਂ ਪੰਜ ਚਾਰ ਸੌ ਕਮਾ ਲਿਆ ਕਰਾਂਗੇ ਤੇਰੇ ਜਾਣੀ।
ਠੀਕ ਹੈ ਜੀ। ਠੀਕ ਹੈ ਜੀ।
ਤੀਹ ਰੁਪਏ ਦਿਹਾੜੀ ਦੇ ਹਿਸਾਬ ਨਾਲ, ਜਦ ਲੇਬਰ ਸੀਗੀ ਆਮ।
ਜੀ।
ਅਤੇ ਉਹ ਅਸੀਂ ਉਹਨਾਂ ਨੇ ਫਿਰ ਮੈਨੂੰ ਨਾਲ ਹੀ ਲਾ ਲਿਆ। ਫਿਰ ਜਾਨੂੰ ਮੈਂ ਥੋੜ੍ਹਾ ਚਿਰ ਬਾਹਰ ਚਲਿਆ ਗਿਆ ਸੀ ਦੁਬਈ 'ਚ, ਅਤੇ ਉੱਥੋਂ ਆ ਕੇ ਫਿਰ ਇੱਧਰ ਹੀ ਜੁੜ ਗਏ।
ਠੀਕ ਹੈ ਜੀ। ਲਗਭਗ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ ਜੀ?
ਮੈਨੂੰ ਤਕਰੀਬਨ ਤੁਸੀਂ ਲਾ ਲਓ ਬਹੱਤਰ ਤੋਂ ਬਹੱਤਰ ਤੋਂ ਰੈਗੂਲਰ ਕਰ ਰਿਹਾ ਮੈਂ।
ਠੀਕ ਹੈ ਜੀ, ਓਕੇ ਜੀ।
ਅਠਾਈ ਸਾਲ ਉਹ, ਚੌਵੀ ਇਹ।
ਚੌਵੀ, ਠੀਕ ਹੈ ਜੀ।
ਹਾਂਜੀ।
ਤੇ ਇੰਨਾ ਲੰਮਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ, ਤੇ ਇੱਕ ਦਿਨ ਦੇ ਵਿੱਚ ਕਿੰਨੀਆਂ ਕੁ ਦਾਤੀਆਂ ਨੇ ਜਿਹੜੀਆਂ ਤਿਆਰ ਕਰ ਲੈਂਦੇ ਹੋ?
ਤਕਰੀਬਨ ਤਿੰਨ ਚਾਰ ਬੰਦੇ ਦੋ ਢਾਈ ਸੌ ਦਾਤੀ ਤਿਆਰ ਕਰ ਲੈਂਦੇ ਆ।
ਤਿਆਰ ਕਰ ਲੈਂਦੇ ਹੋ। ਅੱਛਾ, ਇਹਦੀ ਮਾਰਕੀਟ ਦੇ ਵਿੱਚ ਉਨੀ ਮੰਗ ਰਹਿੰਦੀ ਹੈ ਜੀ?
ਤਿੰਨ ਬੰਦੇ। ਨਹੀਂ, ਇੰਨੀ ਹੁਣ ਨਹੀਂ ਹੈਗੀ ਜੀ, ਪਹਿਲਾਂ ਬਹੁਤ ਸੀਗੀ।
ਠੀਕ ਹੈ।
ਅੱਜ ਤੋਂ ਕੋਈ ਪੰਦਰਾਂ ਵੀਹ ਸਾਲ ਪਹਿਲਾਂ, ਦੋ ਹਜ਼ਾਰ ਦੇ ਨੇੜੇ ਤੇੜੇ, ਜਦੋਂ ਹੱਥੀਂ ਕਟਾਈ ਹੁੰਦੀ ਸੀਗੀ, ਉਦੋਂ ਮੰਗ ਬਹੁਤ ਜ਼ਿਆਦਾ ਸੀਗੀ।
ਠੀਕ ਜੀ।
ਹੁਣ ਉਹ ਉਨੀ ਮੰਗ ਨਹੀਂ ਰਹੀ ਇੰਨੀ।
ਅੱਛਾ, ਇਹ ਜਿਹੜੀ ਦਾਤੀ ਹੈ ਤੁਹਾਡੀ, ਇਹ ਜਿਹੜੀ ਬਣਾਉਂਦੇ ਹੋ ਤੁਸੀਂ, ਇਹ ਇਕੱਲੇ ਪੰਜਾਬ ਦੇ ਵਿੱਚ ਹੀ ਸਪਲਾਈ ਹੁੰਦੀ ਹੈ ਜਾਂ ਫਿਰ
ਨਾ, ਪੰਜਾਬ 'ਚ ਤਾਂ ਘੱਟ ਲੱਗਦੀ ਹੈ ਜੀ, ਬਾਹਰ ਜ਼ਿਆਦਾ ਜਾਂਦੀ ਹੈ ਜੀ।
ਕਿਹੜੀ ਕਿਹੜੀ ਜਗ੍ਹਾ ਜ਼ਿਆਦਾ ਜਾਂਦੀ ਹੈ?
ਯੂਪੀ, ਬਿਹਾਰ, ਛੱਤੀਸਗੜ੍ਹ, ਆਹ ਉੱਤਰਾਖੰਡ ਵਗੈਰਾ, ਬਿਹਾਰ ਅਤੇ ਮੱਧ ਪ੍ਰਦੇਸ਼ ਜੀ, ਗੁਜਰਾਤ।
ਠੀਕ ਹੈ ਜੀ। ਅੱਛਾ, ਇੱਕ ਮੈਂ ਅ, ਛੋਟੇ ਹੁੰਦੇ ਅਸੀਂ ਗੱਲ ਸੁਣਦੇ ਹੁੰਦੇ ਸੀ ਬਜ਼ੁਰਗਾਂ ਤੋਂ ਕਿ ਜੇਕਰ ਦਾਤੀਆਂ ਲੈਣੀਆਂ ਨੇ ਤਾਂ ਮੰਡੀ ਅਹਿਮਦਗੜ੍ਹ ਦੇ ਵਿੱਚੋਂ ਅੱਠ ਤੋਂ ਦਸ ਟਰੱਕ ਜੇ ਇਕੱਠੇ ਕਰਨੇ ਹੋਣ ਤਾਂ ਹੋ ਜਾਂਦੇ।
ਹੋ ਜਾਂਦੇ ਨੇ ਜੀ ਤਕਰੀਬਨ।
ਕੀ ਇਹ ਗੱਲ ਸੱਚ ਹੈ ਜੀ ਇਹ?
ਇਹ ਸੱਚ ਹੈ ਜੀ।
ਠੀਕ ਹੈ।
ਉਹ ਇਸ ਤਰ੍ਹਾਂ ਕਰੋ, ਤੁਹਾਨੂੰ ਦੱਸਦਾ, ਜਦੋਂ ਸੀਜ਼ਨਲ ਕੰਮ ਆ ਇਹ, ਦੋ ਮਹੀਨੇ ਚੱਲਦਾ ਸੀਗਾ, ਸਾਰਾ ਸਾਲ ਬਣਾਉਂਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਫਿਰ ਇਕੱਠੇ ਤਾਂ ਉਹ ਆਟੋਮੈਟਿਕਲੀ ਹਰੇਕ ਕੋਲੇ ਜਮ੍ਹਾਂ ਹੋਈ ਜਾਣੇ ਨੇਗੇ।
ਠੀਕ ਹੈ ਜੀ।
ਜਿਵੇਂ ਹੁਣ ਪੰਜਾਹ ਕਾਰਖਾਨੇ ਨੇਗੇ, ਪੰਜਾਹ ਕੋਲੇ ਜੇ ਦਸ ਦਸ ਹਜ਼ਾਰ ਦਾਤੀ ਵੀ ਪਈ, ਉਹ ਟਰੱਕ ਇਕੱਠਾ ਹੋ ਜਾਣਾ।
ਠੀਕ ਹੈ ਜੀ। ਅੱਛਾ, ਇਹ ਦਾਤੀ ਜਦੋਂ ਪ੍ਰਕਿਰਿਆ ਆਪਣੀ ਸ਼ੁਰੂ ਹੁੰਦੀ ਹੈ ਬਣਾਉਣ ਦੀ, ਇਹਨੂੰ ਕਿੰਨੇ ਕੁ ਹੱਥਾਂ ਵਿੱਚ ਦੀ ਨਿਕ- ਨਿਕਲਣਾ ਪੈਂਦਾ? ਦ-
ਇਹਨੂੰ ਘੱਟੋ ਘੱਟ ਸਾਡੀ ਮੇਰੀ ਗਿਣਤੀ ਮੁਤਾਬਕ ਬਵੰਜਾ ਵਾਰੀ ਹੱਥਾਂ 'ਚੋਂ ਨਿਕਲਣਾ ਪੈਂਦਾ।
ਅੱਛਾ ਜੀ, ਠੀਕ ਹੈ। ਸ਼ੁਰੂਆਤੀ ਅ, ਅ, ਜਿਹੜਾ ਹੈਗਾ ਆ, ਉਹ ਸ਼ੁਰੂਆਤ ਹੁੰਦੀ ਕਿੱਥੋਂ ਆ ਬਣਾਉਣ ਦੀ ਦਾਤੀ?
ਸ਼ੁਰੂਆਤ ਇਸ ਚੀਜ਼ ਤੋਂ ਹੁੰਦੀ ਹੈ। ਆਹ ਲਓ, ਇਹ ਤੋਂ ਸ਼ੁਰੂਆਤ, ਫਿਰ ਆਹ ਬਲੇਡ ਵੱਢਿਆ ਜਾਂਦਾ, ਇਹ ਪ੍ਰੈਸ 'ਤੇ ਬਣਾਉਂਦੇ ਆ ਹੁਣ।
ਹਾਂਜੀ। ਠੀਕ ਹੈ ਜੀ।
ਅੱਗੇ ਅਸੀਂ ਹੱਥੀਂ ਵੱਢਦੇ ਸੀ ਛੈਣੀ ਨਾਲ, ਛੈਣੀਆਂ ਨਾਲ, ਹਥੌੜੇ ਨਾਲ, ਇਸ ਤਰ੍ਹਾਂ ਨਾ ਹੌਲੀ ਹੌਲੀ ਕਰਕੇ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਹੁਣ ਇਹ ਪ੍ਰੈਸ 'ਤੇ ਵੱਢਿਆ ਜਾਂਦਾ, ਡਾਈ ਬਣ ਜਾਂਦੀ ਆ ਅਤੇ ਵੱਢਿਆ ਵਢਾਇਆ ਹੀ ਲੈਂਦੇ ਹਾਂ ਅਸੀਂ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਹੁਣ ਰੈਡੀਮੇਡ ਮਿਲ ਜਾਂਦਾ ਮਾਲ।
ਕਿੰਨੇ ਕੁ ਕਾਰੀਗਰ ਨੇ ਜਿਹੜੇ ਤੁਹਾਡੇ ਕੋਲ ਕੰਮ ਕਰਦੇ ਨੇ ਜੀ?
ਸਾਡੇ ਕੋਲ ਤਿੰਨ ਜਾਣੇ ਨੇ ਜੀ।
ਤਿੰਨ ਜਣੇ। ਠੀਕ ਹੈ ਜੀ। ਤੁਹਾਡੇ ਬੇਟੇ ਵੀ ਨਾਲ ਹੀ ਮੈਂ ਸੁਣਿਆ ਕੰਮ ਕਰਦੇ ਨੇ?
ਹਾਂ ਹਾਂਜੀ ਹਾਂਜੀ।
ਠੀਕ ਹੈ। ਆਓ, ਇਹਨਾਂ ਦੇ ਬੇਟਾ ਵੀ ਅ, ਸਾਡੇ ਨਾਲ ਹੀ ਹੈ ਤੇ ਇਤਫਾਕ ਦੀ ਗੱਲ, ਬਹੁਤ ਮਜ਼ੇ ਵਾਲੀ ਗੱਲ ਜੇਕਰ ਮੈਂ ਕਹਾਂ ਤਾਂ ਇਹਨਾਂ ਦੇ ਬੇਟੇ ਦੀ ਕੰਪਿਊਟਰ ਇੰਜੀਨੀਅਰਿੰਗ ਕੀਤੀ ਹੋਈ ਹੈ। ਤੇ ਅ, ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ। ਅੱਛਾ, ਮੈਨੂੰ ਪਤਾ ਲੱਗਿਆ ਵੀ ਤੁਸੀਂ ਕੰਪਿਊਟਰ ਇੰਜੀਨੀਅਰਿੰਗ ਕੀਤੀ ਹੋਈ ਹੈ ਤੇ ਕੰਪਿਊਟਰ ਇੰਜੀਨੀਅਰ ਤੁਸੀਂ ਇਹ ਡਿਗਰੀ ਲਈ ਤੇ ਉਸ ਤੋਂ ਬਾਅਦ ਕੰਮ ਤੁਸੀਂ ਪਿਤਾ ਪੁਰਖੀ ਸੰਭਾਲਿਆ, ਕਿਉਂਕਿ ਪੰਜਾਬ ਦੇ ਨੌਜਵਾਨ ਨੇ ਬਹੁਤੇ ਸੋਚਦੇ ਨੇ ਕਿ ਵੀ ਅਸੀਂ ਵਿਦੇਸ਼ਾਂ ਵਿੱਚ ਚਲੇ ਜਾਈਏ, ਵੱਡੀ ਨੌਕਰੀ ਲੈ ਲਈਏ।
ਹਾਂਜੀ, ਕੰਪਿਊਟਰ।
ਤੁਹਾਡੇ ਖਿਆਲ ਦੇ ਵਿੱਚ ਇਹ ਕਿਉਂ ਆਈ ਗੱਲ?
ਆਪਣਾ ਕੰਮ ਜਾਣੀ ਕਿ ਸਮਝ ਲਓ ਕਿ ਕਿ ਆਪਾਂ ਇੱਕ ਕਿੰਗ ਹੋ ਗਏ, ਆਪਣੇ ਆਪਣਾ ਖੁਦ ਦਾ ਕੰਮ ਹੋ ਗਿਆ।
ਜੀ।
ਠੀਕ ਹੈ ਨਾ? ਬਾਹਰ ਆਪਾਂ ਕਿਸੇ ਦੇ ਅੰਡਰ ਵਰਕ ਕਰਾਂਗੇ ਅਤੇ ਬਾਕੀ ਵਧੀਆ, ਚਾਹੇ ਚਾਹੇ ਥੋੜ੍ਹਾ ਕਮਾਈਏ, ਵਧੀਆ ਆਪਣੇ ਘਰ ਰਹਿੰਦੇ ਹਾਂ, ਕਿਤੇ ਐਂ ਬਾਹਰ ਉਹ ਨਹੀਂ ਹੈਗਾ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਫਿਰ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਅ, ਇਸ ਕੰਮ ਦੇ ਵਿੱਚ ਪੈਣ ਨੂੰ?
ਮੈਨੂੰ ਚੌਦਾਂ ਸਾਲ ਹੋ ਗਏ।
ਚੌਦਾਂ ਸਾਲ। ਕਿਹੜੀ ਚੀਜ਼ ਤੁਹਾਨੂੰ ਜ਼ਿਆਦਾ ਨੇੜੇ ਲੈ ਕੇ ਆਉਂਦੀ ਹੈ ਇਸ ਕੰਮ ਦੇ?
ਇਸ ਕੰਮ ਦੇ ਨੇੜੇ ਇਹ ਕਿ ਹੈਂਡਮੇਡ ਹੈ ਸਾਰੀ ਆਈਟਮ ਜੀ, ਹੱਥੀਂ ਬਣਾਉਣੀ ਪੈਂਦੀ ਹੈ ਜੀ।
ਠੀਕ ਹੈ ਜੀ। ਠੀਕ ਹੈ।
ਅੱਜ ਕੱਲ੍ਹ ਜੋ ਹੈਗਾ ਕਿ ਹੈਂਡਮੇਡ ਦੇ ਨਾਲ ਇੱਕ ਬਾਕੀ ਪੰਜਾਬੀ ਸੱਭਿਆਚਾਰ ਦੇ ਨਾਲ ਰਿਲੇਟਡ ਵੀ ਆ ਜਾਂਦਾ।
ਹਾਂਜੀ, ਠੀਕ ਹੈ ਜੀ। ਕਿਤੇ ਨਾ ਕਿਤੇ ਮਸ਼ੀਨੀ ਯੁੱਗ ਨੇ ਇਸ ਯੁੱਗ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੱਗਦਾ ਤੁਹਾਨੂੰ ਇਹ ਮਸ਼ੀਨਾਂ ਨੇ?
ਇਹ ਲੱਗਦਾ ਤਾਂ ਹੈਗਾ, ਬਟ ਜੋ ਜਿਹੜਾ ਹੱਥੀਂ ਕਟਾਈ ਹੁੰਦੀ ਹੈ ਜੀ, ਇਹਦੇ ਨਾਲ ਇੱਕ ਤਾਂ ਜੀ ਇੱਕ ਤਾਂ ਜੋ ਹੈਗਾ ਲੇ ਇੱਕ ਆਪਾਂ ਹਾਇਰ ਕਰਨੇ ਪੈਂਦੇ ਆ ਆਪਾਂ ਨੂੰ।
ਜੀ। ਹੂੰ
ਅਗਰ ਆਪਾਂ ਹੱਥੀਂ ਕਟਾਈ ਕਰਾਂਗੇ, ਕਿੰਨੇ ਬੰਦਿਆਂ ਨੂੰ ਰੁਜ਼ਗਾਰ ਮਿਲੂ ਅਗਰ ਹੱਥੀਂ ਕਟਾਈ ਕਰਨਗੇ।
ਤਾਂ ਉਹ ਰੁਜ਼ਗਾਰ ਬਣੂਗਾ ਜੀ ਜਿਹਨਾਂ
ਠੀਕ ਹੈ।
ਠੀਕ ਹੈ ਜੀ।
ਹੂੰ
ਅਤੇ ਬਾਕੀ ਤੂੜੀ ਬਣੂਗੀ ਇਸ ਦੇ ਨਾਲ।
ਅੱਛਾ ਜੀ।
ਠੀਕ ਹੈ ਜੀ। ਅਤੇ ਜੋ ਕਣਕ ਦਾ ਜਾਂ ਜੀਰੀ ਦਾ ਝਾੜ ਹੈਗਾ ਵਾ, ਇਹ ਹੱਥੀਂ ਹੱਥੀਂ ਕਟਾਈ ਕਰਨ ਨਾਲ ਜ਼ਿਆਦਾ ਵੱਧਦਾ ਜੀ।
ਹੂੰ ਮਤਲਬ ਤੁਹਾਡੇ ਕਹਿਣ ਦਾ ਮਤਲਬ ਜਿਹੜਾ ਮਸ਼ੀਨਰੀ ਯੁੱਗ ਨੇ ਜਿਹੜੀ ਥਾਂ ਲਈ ਆ, ਉਹ ਕਿਤੇ ਨਾ ਕਿਤੇ ਉਨੀ ਫਾਇਦੇਮੰਦ ਨਹੀਂ ਹੈਗੀ ਕਿਸਾਨਾਂ ਵਾਸਤੇ ਵੀ, ਆਮ ਲੋਕਾਂ ਵਾਸਤੇ ਵੀ, ਵੀ ਦਾਤੀ ਹੈ ਜਿਹੜੀ ਉਹ ਇਸਤੇਮਾਲ ਹੁੰਦੀ ਰਹਿਣੀ ਚਾਹੀਦੀ ਹੈ। ਅੱਛਾ, ਇੱਕ ਮੈਨੂੰ ਇੱਕ ਹੋਰ ਚੀਜ਼ ਦੱ- ਦੱਸੋ ਤੁਸੀਂ ਵੀ ਅਹ, ਜਿਹੜੇ ਇਹ ਦਾਤੀ ਦੀ ਕੋਸਟ ਆ, ਇਹ ਅਹ, ਕਿੱਥੋਂ ਸ਼ੁਰੂ ਹੋ ਜਾਂਦੀ ਆ, ਅਹ, ਮਤਲਬ ਕੀ ਰੇਟ 'ਚ ਵਿਕਦੀ ਆ, ਤੁਹਾਨੂੰ ਕੀ ਰੇਟ 'ਚ ਪੈਂਦੀ ਆ, ਲਗਭਗ ਅੰਦਾਜ਼ਨ ਕਿੰਨੇ ਕੁ ਤੋਂ ਸ਼ੁਰੂ ਹੋ ਕੇ ਕਿੰਨੇ ਕੁ ਤੱਕ ਖਤਮ ਹੁੰਦੀ ਹੈ ਇਹ ਦਾਤੀ?
ਇਹ ਸਾਢੇ ਬਾਰਾਂ ਰੁਪਏ ਤੋਂ ਸ਼ੁਰੂ ਹੋ ਕੇ ਜੀ ਪੈਂਤੀ ਚਾਲੀ ਰੁਪਏ ਤੱਕ ਚਲੀ ਜਾਂਦੀ ਹੈ।
ਹਾਂਜੀ। ਅੱਛਾ ਜੀ, ਇਹਦੇ 'ਚ ਕਿਸਮਾਂ ਕਿੰਨੀਆਂ ਕੁ ਹੁੰਦੀਆਂ ਨੇ ਬਾਪੂ ਜੀ ਦਾਤੀ ਦੀਆਂ ਜੀ?
ਕਿਸਮਾਂ ਤਾਂ ਇਹਦੇ ਵਿੱਚ ਘੱਟੋ ਘੱਟ ਵੀਹ ਵੀਹ ਡਿਜ਼ਾਈਨ ਨੇ ਜੀ ਘੱਟੋ ਘੱਟ।
ਅੱਛਾ ਜੀ। ਡਿਜ਼ਾਈਨ ਭਾਵ ਕਿਸ ਤਰ੍ਹਾਂ ਜੀ?
ਜਿਸ ਤਰ੍ਹਾਂ ਕੋਈ ਇਸ ਤਰ੍ਹਾਂ ਦਾ ਡਿਜ਼ਾਈਨ, ਕੋਈ ਇੱਥੇ ਸੰਭ ਚੜੀ ਵਾਲਾ ਡਿਜ਼ਾਈਨ, ਕੋਈ ਪਲਾਸਟਿਕ ਦੇ ਦਸਤੇ ਵਾਲਾ ਡਿਜ਼ਾਈਨ, ਕੋਈ ਬਲੇਡ ਛੋਟਾ, ਕੋਈ ਵੱਡਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਅੱਛਾ, ਇਹਦੇ ਵਿੱਚ ਕੋਈ ਖਾਸੀਅਤ ਹੈਗੀ ਹੈ ਕਟਾਈ ਕਰਨ ਦੇ ਵਿੱਚ, ਜਾਂ ਕੋਈ ਆਪਾਂ ਅ, ਕੋਈ ਹੋਰ ਗੱਲ ਮੰਨ ਲਈਏ, ਸਪੈਸ਼ਲ ਕੀ ਹੁੰਦਾ ਵੀ ਜਿਵੇਂ ਤੁਸੀਂ ਇਹ ਕਹਿ ਰਹੇ ਹੋ?
ਸਪੈਸ਼ਲ ਇਹ ਹੁੰਦਾ ਜੀ, ਦੇਖੋ ਇੱਕ ਤਾਂ ਇਹਨੇ ਜੜ ਤੋਂ ਵੱਢੀ ਜਾਣਾ, ਆਪਾਂ ਨੂੰ ਜ਼ਮੀਨ 'ਤੇ ਅੱਗ ਲਾਉਣ ਦਾ ਨਹੀਂ, ਜਿਵੇਂ ਜ਼ਮੀਨ 'ਤੇ ਹੁਣ ਕੰਬਾਈਨ ਨਾਲ ਵੱਢਿਆ, ਉਹਨੂੰ ਆਪਾਂ ਜ਼ਮੀਨ ਨੂੰ ਸਾੜਦੇ ਹਾਂ, ਵਿੱਚ ਕੀੜੇ ਮਕੌੜੇ ਮੱਚਦੇ ਨੇ, ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਉਹ ਘੱਟਦੀ ਆ।
ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਅਨਾਜ ਕੰਬਾਈਨ ਨਾਲ ਘੱਟੋ ਘੱਟ ਦਸ ਪਰਸੈਂਟ ਪੰਦਰਾਂ ਪਰਸੈਂਟ ਦਾਣਾ ਥੱਲੇ ਕਿਰਦਾ, ਉਹ ਵੀ ਜਲਦਾ, ਉਹ ਵੀ ਇੱਕ ਕਿਸਮ ਦਾ ਪਾਪ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਸਮਝੇ ਆਪਾਂ ਗੁਰੂ ਘਰ ਮਨ ਨੂੰ ਸਮਝੀਏ, ਉਹ ਵੀ ਇੱਕ ਕਿਸਮ ਦਾ ਪਾਪ ਆ।
ਹੂੰ ਹੂੰ ਹੂੰ। ਠੀਕ ਹੈ ਜੀ।
ਧਰਤੀ ਨੂੰ ਅਸੀਂ ਜਾਲ ਰਹੇ ਹਾਂ, ਉਹਦੀ ਉਪਜਾਊ ਸ਼ਕਤੀ ਘਟਾ ਰਹੇ ਹਾਂ।
ਜੀ। ਜੀ।
ਜੇ ਹੱਥੀਂ ਕੱਟਾਂਗੇ, ਉਹਦੇ ਨਾਲ ਇੱਕ ਤਾਂ ਜਿਹੜੀ ਸਾਡੇ ਹੁਣ ਬੱਚੇ ਲੇਬਰ ਵਾਲੇ ਵਿਹਲੇ ਫਿਰਦੇ ਨੇ ਜਾਂ ਕੋਈ ਪਿੰਡਾਂ ਦੇ ਬੱਚੇ ਕੋਈ ਪੜ੍ਹੇ ਲਿਖੇ ਵੀ, ਉਹਨਾਂ ਨੂੰ ਵੀ ਰੁਜ਼ਗਾਰ ਮਿਲ ਸਕਦਾ।
ਜੀ। ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਅੱਛਾ, ਇੱਕ ਮੈਨੂੰ ਹੋਰ ਚੀਜ਼ ਦੱਸੋ ਤੁਸੀਂ ਵੀ ਜਿਸ ਤਰ੍ਹਾਂ ਕਿ ਮੈਂ ਸੁਣ ਵੀ ਰਿਹਾ ਸੀ ਤੁਹਾਡੇ ਤੋਂ ਪਹਿਲਾਂ ਗੱਲਬਾਤ ਕਰ ਰਹੇ ਸੀ ਆਪਾਂ ਵੀ ਇਹਦੇ ਉੱਪਰ ਟੈਕਸ ਲੱਗਦਾ ਜੀ ਐਸ ਟੀ ਟੈਕਸ, ਤੇ ਉਹਦੇ ਤੇ ਤੁਹਾਨੂੰ ਵੇਚਣੀ ਪੈਂਦੀ ਵਿਦਆਊਟ ਟੈਕਸ।
ਹਾਂਜੀ, ਉਹ ਅਸੀਂ ਕਿਸੇ ਤੋਂ ਲੈ ਨਹੀਂ ਸਕਦੇ ਕਿ ਨਾ ਟੈਕਸ।
ਅੱਛਾ ਜੀ, ਠੀਕ ਹੈ, ਕਿਉਂਕਿ ਕਿਸਾਨੀ ਜਿਹੜੇ ਸੰਦ ਨੇ ਟੈਕਸ ਫ੍ਰੀ ਹੁੰਦੇ ਨੇ।
ਹਾਂਜੀ, ਟੈਕਸ ਫ੍ਰੀ ਨੇਗੇ ਕਿਸਾਨੀ ਸੰਦ, ਟੈਕਸ ਫ੍ਰੀ ਨੇਗੇ।
ਠੀਕ ਹੈ।
ਜਿਹੜਾ ਉਹਨਾਂ ਦਾ ਰਾ ਮਟੀਰੀਅਲ ਲੈਣਾ, ਉਹ ਅਸੀਂ ਟੈਕਸ ਪੇ ਕਰਕੇ ਲੈਣਾ,
ਹਾਂਜੀ ਹਾਂਜੀ। ਓਕੇ, ਤੇ ਜਿਹੜੀ ਆਪ ਆਹ ਪਲੇਟ ਹੈ।
ਉਹ ਸਾਨੂੰ ਮਹਿੰਗਾ ਪੈਂਦਾ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਫਿਰ ਇਹ ਕਿਤੇ ਨਾ ਕਿਤੇ ਤੁਸੀਂ ਪੰਜਾਬ ਸਰਕਾਰ ਤੱਕ ਇਹ ਮੰਗ ਨਹੀਂ ਰੱਖੀ ਹੈਗੀ ਵੀ ਸਾਨੂੰ ਇਹ ਟੈਕਸ ਦੇਣਾ ਪੈਂਦਾ ਤੇ ਇਧਰ ਸਾਨੂੰ ਮਿਲਦਾ ਨਹੀਂ ਹੈਗਾ?
ਨਹੀਂ ਜੀ, ਉਹ ਹੁਣ ਮੰਗ ਕਾਹਦੀ ਰੱਖੀ ਹੈ, ਹੁਣ ਛੋਟੇ ਛੋਟੇ ਉਦਯੋਗ ਆ ਅਸੀਂ, ਹੈਂ ਇੰਨਾ ਹੁਣ ਸਾਡਾ ਉਹ ਤਾਂ ਹੈ ਨਹੀਂ ਗਾ ਵੀ ਅਸੀਂ ਬਹੁਤ ਬਲੈਕ ਮਨੀ ਆ ਜਾਂ ਕੋਈ ਹੋਰ ਆ।
ਠੀਕ ਹੈ ਜੀ। ਜੀ।
ਅਸੀਂ ਤਾਂ ਆਥਣੇ ਸਵੇਰੇ ਖੂਹ ਪੁੱਟਣਾ, ਉਹਦੇ 'ਚ ਹੀ ਪਾਣੀ ਪੀਣਾ, ਉਹਦੇ 'ਚ ਹੀ ਰੋਟੀ ਖਾਣੀ ਆ।
ਠੀਕ ਹੈ।
ਹਾਂਜੀ, ਇਹਨਾਂ ਬੱਚਿਆਂ ਨੂੰ ਵੀ ਉਹਦੇ 'ਚ ਹੀ ਦੇਣਾ ਜਿਹੜੇ ਕਾਰੀਗਰ ਨੇਗੇ।
ਤੇ ਅੱਛਾ, ਇੱਕ ਚੀਜ਼ ਹੋਰ ਮੈਨੂੰ, ਅੱਛਾ ਮੈਨੂੰ ਇੱਕ ਹੋਰ ਦੱਸੋ ਤੁਸੀਂ ਗੱਲ, ਜਿਵੇਂ ਹੁਣ ਆਪਾਂ ਤੁਸੀਂ ਕੰਮ ਕਰ ਰਹੇ ਹੋ, ਹੱਥੀਂ ਕੰਮ ਕਰ ਰਹੇ ਹੋ ਸਾਰਾ, ਕਦੇ ਕੋਈ ਹਾਦਸਾ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ, ਫਿਰ ਉਹਨੂੰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਤੁਸੀਂ ਸਾਰੇ? ਮਤਲਬ ਉਹ ਕੋਈ ਬੀਮਾ ਵਗੈਰਾ ਹੁੰਦਾ ਜਾਂ ਕਿੱਦਾਂ ਉਹਦਾ?
ਉਹ ਤਾਂ ਹੁਣ ਰੱਬ ਆਸਰੇ ਹੀ ਆ ਜੀ ਸਾਡਾ ਤਾਂ, ਬੀਮਾ ਬੂਮਾ ਕਿਹਨੇ ਆ।
ਅੱਛਾ ਜੀ, ਠੀਕ ਹੈ ਜੀ।
ਜੇ ਕੋਈ ਉਹ ਨਾ ਕੋਈ ਯੂਨੀਅਨ ਆ ਨਾ ਕੋਈ ਹੋਰ ਆ ਇਹਨਾਂ ਦੀ ਇੱਥੇ ਐਸੋਸੀਏਸ਼ਨ ਹੈਗੀ ਆ, ਉਹ ਮਾੜਾ ਮੋਟਾ ਜਿਵੇਂ ਹੁਣ ਸਾਡਾ ਭਾਈਚਾਰਾ ਉਹ ਮਦਦ ਕਰ ਦਿੰਦਾ।
ਅੱਛਾ ਜੀ। ਹਾਂਜੀ,
ਉਹ ਹਾਦਸਾ ਤਾਂ ਇਹਦੇ 'ਚ ਹੁੰਦੇ ਹੀ ਰਹਿੰਦੇ ਨੇ ਮਾੜੇ ਮੋਟੇ ਤਾਂ, ਸਾਡੇ ਕਦੇ ਇੱਥੇ ਚੀਰਾ ਆ ਗਿਆ, ਕਦੇ ਕੁਛ ਆ ਗਿਆ, ਕਦੇ ਛੋਟੇ ਮੋਟੇ ਤਾਂ।
ਠੀਕ ਹੈ ਜੀ, ਠੀਕ ਹੈ। ਅਖੀਰ ਦੇ ਵਿੱਚ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ, ਜ਼ਿਆਦਾ ਜਿਹੜੀ ਮੰਗ ਆ ਉਹ ਕਿਹੜੇ ਉਹਦੇ ਵਿੱਚ ਹੁੰਦੀ ਹੈ, ਸੂਬੇ ਦੇ ਵਿੱਚ ਭੇਜਦੇ ਹੋ ਤੇ ਕਿਹੜੇ ਮਹੀਨੇ ਦੇ ਵਿੱਚ ਜ਼ਿਆਦਾ ਮੰਗ ਹੁੰਦੀ ਹੈ ਦਾਤਰੀ ਦੀ?
ਇਹਦੀ ਮੰਗ ਜੀ ਇੱਕ ਤਾਂ ਆਹ ਜੀਰੀ ਦਾ ਹੁਣ ਚੱਲੂਗਾ, ਇਹ ਤੋਂ ਬਾਅਦ ਜਿਹੜਾ ਆਉਣਾ ਸਤੰਬਰ ਅਕਤੂਬਰ, ਉਦੋਂ ਇਹਦੀ ਮੰਗ ਹੋਣੀ ਆ ਇੱਕ ਮਹੀਨਾ।
ਹੂੰ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਇਹਦੀ ਦਸੰਬਰ ਜਨਵਰੀ 'ਚ ਇੱਕ ਦੋ ਮਹੀਨੇ ਮੰਗ ਹੋਣੀ ਆ, ਫਰਵਰੀ ਮਾਰਚ ਅਪ੍ਰੈਲ ਬਸ।
ਠੀਕ ਹੈ, ਠੀਕ। ਮਤਲਬ ਕਿਤੇ ਨਾ ਕਿਤੇ ਜਿਹੜੇ ਪਰਦੇਸੀ ਨੇ ਉਹ ਜ਼ਿਆਦਾ ਉਹ ਕਰਦੇ ਨੇ, ਮਤਲਬ ਵੱਢਣਾ ਪਸੰਦ ਕਰਦੇ ਨੇ ਹੱਥੀਂ ਫਸਲ।
ਹਾਂਜੀ ਹਾਂ, ਹਾਂਜੀ ਹਾਂਜੀ।
ਚਲੋ
ਆਪਣੇ ਲੋਕ ਕੰਮ ਨਹੀਂ ਕਰਕੇ ਰਾਜੀ ਜੀ।
ਠੀਕ ਹੈ ਜੀ।
ਲੋਕਡਾਊਨ ਵੇਲੇ ਕੰਮ ਕੀਤਾ ਜ਼ਰੂਰ, ਕਰੋਨਾ ਵੇਲੇ।
ਹਾਂਜੀ ਹਾਂਜੀ
ਕਰੋਨਾ ਵੇਲੇ ਆਪਣੇ ਬੱਚਿਆਂ ਨੇ ਜ਼ਰੂਰ ਵਰਕ ਕੀਤਾ ਵਾ, ਇੱਕ ਇੱਕ ਟੀਮ ਬਣਾ ਕੇ ਪਿੰਡਾਂ ਦੇ ਵਿੱਚ ਖੁਦ ਵਰਕ ਕੀਤਾ ਕਰੋਨਾ ਟਾਈਮ ਵੇਲੇ।
ਹਾਂਜੀ। ਠੀਕ ਹੈ ਜੀ, ਠੀਕ ਹੈ। ਪਰ ਕਿਤੇ ਨਾ ਕਿਤੇ ਹੁਣ ਜਿਹੜਾ ਹੈਗਾ ਮਸ਼ੀਨੀ ਯੁੱਗ ਤੇ ਡਿਪੈਂਡ ਹੋ ਗਿਆ ਨਾ।
ਹਾਂਜੀ, ਹੁਣ ਮਸ਼ੀਨੀ ਯੁੱਗ 'ਤੇ ਡਿਪੈਂਡ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਵੀਰ ਜੀ ਤੇ ਬਾਪੂ ਜੀ। ਮੈਨੂੰ ਬਹੁਤ ਸੁੰਦਰ ਇੱਕ ਸੋਹਣੀ ਗੱਲ ਲੱਗੀ ਇਹਨਾਂ ਦੀ ਕਿ ਬਾਪੂ ਜੀ ਦੀ ਐਮ ਏ ਕੀਤੀ ਹੋਈ ਆ ਤੇ ਵੀਰ ਜੀ ਦੀ ਕੰਪਿਊਟਰ ਇੰਜੀਨੀਅਰਿੰਗ ਕੀਤੀ ਹੋਈ ਆ, ਪਰ ਕਿਤੇ ਨਾ ਕਿਤੇ ਫਿਰ ਵੀ ਪਿਤਾ ਪੁਰਖੀ ਜਿਹੜਾ ਕਿੱਤਾ ਹੈਗਾ ਉਹਨੂੰ ਸੰਭਾਲ ਕੇ ਇਹਨਾਂ ਨੇ ਇਹ ਉਦਯੋਗ ਸਥਾਪਿਤ ਕੀਤਾ ਹੋਇਆ ਤੇ ਪੰਜਾਬ ਦੇ ਵਿੱਚ ਇੱਕ ਮਿਸਾਲ ਦਾ ਰੂਪ ਇਹ ਬਣ ਰਹੇ ਨੇ ਤੇ ਨੌਜਵਾਨਾਂ ਦੇ ਲਈ ਪ੍ਰੇਰਣਾ ਸਰੋਤ ਨੇ ਕਿ ਕੋਈ ਵੀ ਕੰਮ ਹੈ ਜਿਹੜਾ ਉਹ ਵੱਡਾ ਛੋਟਾ ਨਹੀਂ ਹੁੰਦਾ ਤੇ ਪਿਤਾ ਪੁਰਖੀ ਕੰਮ ਕਾਰ ਨੂੰ ਸੰਭਾਲਣਾ ਵੀ ਇੱਕ ਬਹੁਤ ਵੱਡੀ ਕਲਾ ਹੈ। ਮੰਡੀ ਅਹਿਮਦਗੜ੍ਹ ਤੋਂ ਰਾਜਵੀਰ ਪੰਧੇਰਖੇੜੀ ਦੇ ਨਾਲ ਬੇਅੰਤ ਸਿੰਘ ਰੋੜੀਆਂ, ਹਮਦਰਦ ਮੀਡੀਆ।